ਭਾਈ Sat Sri akal, ਸਵਾਗਤ ਹੈ ਤੁਹਾਡਾ ਸਾਡੇ ਚੈਨਲ Dhillon royal boutique ਤੇ। ਅੱਜ ਆਪਾਂ ਤੁਹਾਡੇ ਲਈ ਪ੍ਰਿੰਟ ਸੂਟਾਂ ਦੇ ਡਿਜ਼ਾਈਨ ਲੈ ਕੇ ਆਏ ਹਾਂ। ਇਹਨਾਂ ਵਿੱਚ ਆਪਾਂ ਤੁਹਾਨੂੰ ਦਿਖਾਇਆ ਕਿ ਆਪਾਂ ਪ੍ਰਿੰਟ ਸੂਟਾਂ ਨੂੰ ਕਿੱਦਾਂ ਲੈਸਾਂ ਨਾਲ ਡਿਜ਼ਾਈਨ ਕਰਕੇ ਉਹਨਾਂ ਨੂੰ ਡਿਜ਼ਾਈਨਰ ਸੂਟ ਬਣਾ ਸਕਦੇ ਹਾਂ। ਇਹ ਆਪਣੇ ਕਿਸੇ ਬਾਹਰਲੇ ਕਲਾਇੰਟ ਦੇ ਸੂਟ ਸੀਗੇ, ਸਾਰੇ ਇੱਕੋ ਕਲਾਇੰਟ ਦੇ ਸੂਟ ਨੇ। ਕੁਝ ਕੁ ਉਹਨਾਂ ਨੇ ਸਿੰਪਲ ਬਣਾਏ ਨੇ, ਕੁਝ ਕੁ ਉਹਨਾਂ ਨੇ ਡਿਜ਼ਾਈਨ ਵਾਲੇ ਬਣਾਏ ਨੇ। ਆਪਾਂ ਸਾਰੇ ਡਿਜ਼ਾਈਨ ਤੁਹਾਡੇ ਨਾਲ ਵੀਡੀਓ ਵਿੱਚ ਸ਼ੇਅਰ ਕਰਾਂਗੇ, ਤੁਸੀਂ ਇੱਕ ਇੱਕ ਕਰਕੇ ਦੇਖਦੇ ਜਾਇਓ। ਪਹਿਲਾ ਡਿਜ਼ਾਈਨ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਬਿਲਕੁਲ ਉਹਨਾਂ ਨੇ ਸਿੰਪਲ ਜਿਹਾ ਬਣਾਇਆ, ਬਸ ਘੇਰੇ ਉੱਪਰ ਆਪਾਂ ਇੱਦਾਂ ਡਬਲ ਉਹਨੂੰ ਬਿਲਕੁਲ ਅੰਡਰਗਰਾਉਂਡ ਕਰਕੇ ਲੈਸ ਲਗਾ ਕੇ ਸਿੰਪਲ ਬਾਹਾਂ ਤੇ ਲੈਸ ਲਾਈ ਹੈ ਉਹਦੇ, ਤੇ ਸਲਵਾਰ ਦਾ ਦੇ ਇਹਦੇ ਉੱਪਰ ਨਾਲ ਆਪਾਂ ਵਰਕ ਕੀਤਾ ਇੱਦਾਂ। ਸਲਵਾਰ ਦੇ ਪੌਂਚਿਆਂ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ। ਇਹ ਗਰਮੀਆਂ ਵਾਲੇ ਸੂਟ ਨੇ ਜੀ ਸਾਰੇ, ਤੁਸੀਂ ਕਿਸੇ ਵੀ ਸਟੱਫ ਦੇ ਉੱਪਰ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ। ਇੱਕ ਰਿਕੁਐਸਟ ਹੋਰ ਸੀ ਕਿ ਪ੍ਰਿੰਟ ਕਈ ਵਾਰੀ ਸੇਮ ਨਹੀਂ ਮਿਲਦੇ, ਉਹ ਤੁਸੀਂ ਪੁੱਛ ਲਿਆ ਕਰੋ ਵੀ ਪ੍ਰਿੰਟ ਸਾਡੇ ਕੋਲ ਅਵੇਲੇਬਲ ਹੈਗੇ ਆ ਜਾਂ ਨਹੀਂ ਹੈਗੇ। ਹੋਰ ਪ੍ਰਿੰਟ ਵਿੱਚ ਅਸੀਂ ਫਿਰ ਤੁਹਾਨੂੰ ਅਵੇਲੇਬਲ ਕਰਵਾ ਦਾਂਗੇ। ਦੂਸਰਾ ਸੂਟ ਤੁਸੀਂ ਜਿਹੜਾ ਦੇਖ ਰਹੇ ਹੋ ਜੀ, ਉਹ ਵਾਈਟ ਲੈਮਨ ਜਿਹਾ ਕਲਰ ਹੈ, ਬਹੁਤ ਹੀ ਸੋਹਣਾ ਇਹ ਵੀ। ਇਹਦੇ ਉੱਪਰ ਆਪਾਂ ਵਾਈਟ ਲੈਮਨ ਜੀ ਲਾਈਟ ਜਿਹੇ ਕਲਰ ਦੀ ਫਿਨਿਸ਼ਿੰਗ ਦਿੱਤੀ ਹੈ ਲੈਸ ਦੇ ਨਾਲ। ਗਲਾ ਆਪਾਂ ਇਹਦਾ ਇੱਦਾਂ ਡਿਜ਼ਾਈਨ ਕੀਤਾ, ਦੇਖ ਸਕਦੇ ਹੋ ਤੁਸੀਂ, ਬਾਹਾਂ ਦੇ ਉੱਪਰ ਇੱਦਾਂ ਲੈਸ ਲਗਾ ਕੇ ਇਹਨੂੰ ਵੀ ਆਪਾਂ ਡਿਜ਼ਾਈਨਰ ਸੂਟ ਬਣਾਇਆ। ਇਹਦੇ ਨਾਲ ਆਪਾਂ ਕਢਾਈ ਵਾਲਾ ਪਲਾਜ਼ੋ ਰੈਡੀ ਕੀਤਾ, ਇਹ ਵਾਲਾ ਪਲਾਜ਼ੋ ਹੈ ਇਹਦਾ, ਮੂਹਰੀਆਂ ਦੇ ਉੱਪਰ ਕਢਾਈ ਹੋਈ ਹੋਈ ਹੈ, ਮਸ਼ੀਨ ਇਹ ਵਰਕ ਹੋਇਆ ਹੋਇਆ। ਤੀਸਰਾ ਸੂਟ ਤੁਸੀਂ ਜਿਹੜਾ ਦੇਖ ਰਹੇ ਹੋ, ਉਹ ਸਿੰਪਲ ਰੈਡੀ ਹੋਇਆ, ਬਸ ਉਹਦੇ ਚਾਕਾਂ ਤੇ ਆਪਾਂ ਇੱਦਾਂ ਮਲਟੀ ਕਲਰ ਦੀ ਲੈਸ ਲਾ ਕੇ ਉਹਨੂੰ ਫਿਨਿਸ਼ਿੰਗ ਦਿੱਤੀ ਆ ਤੇ ਉਵੇਂ ਤਾਂ ਆਪਾਂ ਬਾਹਾਂ ਤੇ ਲਗਾਈ ਆ। ਇਹ ਸਿੰਪਲ ਹੈ, ਇਹਦੇ ਨਾਲ ਪਲੇਨ ਸਲਵਾਰ ਹੈ, ਇਹ ਵੀ ਕਾਟਨ ਦੀ ਸਟੱਫ ਦੇ ਉੱਪਰ ਹੀ ਆ। ਅਗਲਾ ਸੂਟ ਜਿਹੜਾ ਤੁਸੀਂ ਦੇਖੋਗੇ, ਇਹ ਏ ਸ਼ੇਪ ਫਰੋਕ ਬਣਾਈ ਆ। ਏ ਸ਼ੇਪ ਫਰੋਕ ਹੈ, ਅੱਜ ਕੱਲ੍ਹ ਏ ਸ਼ੇਪ ਫਰੋਕ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਇਹਨੂੰ ਆਪਾਂ ਮਲਟੀ ਕਲਰ ਦੀ ਉੱਦਾਂ ਦੀ ਲੈਸ ਦੇ ਕੇ ਕਲੀਆਂ ਦੇ ਨਾਲ ਇਹਨੂੰ ਆਪਾਂ ਡਿਜ਼ਾਈਨ ਕਰਤਾ ਤੇ ਵਿਚਕਾਰ ਬਟਨ ਲਗਾ ਕੇ ਗਲੇ ਨੂੰ ਵੀ ਇਹਦੇ ਨੂੰ ਇੱਕ ਡਿਜ਼ਾਈਨਰ ਜਿਹਾ ਬਣਾਤਾ ਤੇ ਬਾਹਾਂ ਦੇ ਇਹਦੇ ਉੱਪਰ ਆਪਾਂ ਡਬਲ ਲੈਸ ਦੇ ਨਾਲ ਅੰਡਰਗਰਾਉਂਡ ਫਿਨਿਸ਼ਿੰਗ ਦੇ ਕੇ ਖੁੱਲੀਆਂ ਵਾਲੀਆਂ ਬਾਹਾਂ ਜਿਹੜੀ ਅੱਜ ਕੱਲ੍ਹ ਚੱਲ ਰਹੀਆਂ ਨੇ, ਤੇ ਇਹਦੇ ਨਾਲ ਆਪਾਂ ਪਲੇਨ ਪਲਾਜ਼ੋ ਹੈ ਇਹਦੇ ਨਾਲ। ਅਗਲਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਵੀ ਬਹੁਤ ਸੋਹਣੇ ਪ੍ਰਿੰਟ ਦੇ ਉੱਪਰ ਏ ਸ਼ੇਪ ਫਰੋਕ ਹੀ ਬਣੀ ਹੋਈ ਆ। ਇਹਦਾ ਤੁਸੀਂ ਨੈਕ ਦੇਖੋ, ਨੈਕ ਆਪਾਂ ਨੇ ਉੱਪਰ ਆਪ ਥ੍ਰੈਡ ਨਾਲ ਉਹਨੂੰ ਡਿਜ਼ਾਈਨ ਕੀਤਾ ਬਹੁਤ ਸੋਹਣਾ, ਤੇ ਬਾਹਾਂ ਦੇ ਉੱਪਰ ਆਪਾਂ ਨੀਚੋਂ ਦੀ ਇੱਦਾਂ ਫਿਨਿਸ਼ਿੰਗ ਦੇ ਕੇ ਪੱਟੀ ਦੀ ਲੈਸ ਨਾਲ ਇਹਨੂੰ ਏ ਸ਼ੇਪ ਫਰੋਕ ਦੀ ਬਹੁਤ ਹੀ ਸੋਹਣੀ ਫਿਨਿਸ਼ਿੰਗ ਦਿੱਤੀ ਆ। ਤੇ ਇਹਦੇ ਨਾਲ ਪਲਾਜ਼ੋ ਹੈ ਜਿਹੜਾ, ਉਹਦੇ ਤੇ ਵੀ ਆਪਾਂ ਨੀਚੇ ਐਵੇਂ ਪੱਟੀ ਲਗਾ ਕੇ ਪਲਾਜ਼ੋ ਦੀਆਂ ਮੂਹਰੀਆਂ ਵੀ ਡਿਜ਼ਾਈਨ ਕੀਤੀਆਂ ਨੇ। ਬਹੁਤ ਸੋਹਣੇ ਲੱਗਦੇ ਨੇ ਇੱਦਾਂ ਦੇ ਪ੍ਰਿੰਟ ਸੂਟਾਂ ਨੂੰ ਆਪਾਂ ਲੈਸਾਂ ਦੇ ਨਾਲ ਜਦੋਂ ਕਰ ਡਿਜ਼ਾਈਨ ਕਰਦੇ ਹਾਂ ਤਾਂ ਇਹ ਬਹੁਤ ਹੀ ਸੋਹਣੀ ਲੁੱਕ ਦਿੰਦੇ ਨੇ। ਇਹ ਏ ਸ਼ੇਪ ਫਰੋਕ ਨੇ, ਇਹਨੂੰ ਆਪਾਂ ਕਲੀਆਂ ਦੀ ਲੁੱਕ ਦਿੱਤੀ ਹੈ, ਕਲੀਆਂ ਵਾਲੀ ਫਰੋਕ ਬਣਾ ਕੇ, ਤੇ ਇਹਦੇ ਆਪਾਂ ਨੈਕ ਦੇ ਉੱਪਰ ਇੱਦਾਂ ਬਟਨ ਲਾਏ ਨੇ ਤੇ ਬਾਹਾਂ ਦੇ ਉੱਪਰ ਵੀ ਇੱਦਾਂ ਬਟਨ ਲਾ ਕੇ ਲੈਸ ਦੀ ਫਿਨਿਸ਼ਿੰਗ ਦੇ ਕੇ ਬਹੁਤ ਹੀ ਸੋਹਣਾ ਇਹ ਸਿੰਪਲ ਸੂਟ ਤੋਂ ਆਪਾਂ ਇੱਕ ਡਿਜ਼ਾਈਨਰ ਸੂਟ ਬਣਾਇਆ। ਅਗਲਾ ਸੂਟ ਤੁਸੀਂ ਦੇਖੋਗੇ, ਇਹ ਖਾਦੀ ਕਾਟਨ ਦੇ ਉੱਪਰ ਹੈ। ਇਹਦੀ ਵੀ ਆਪਾਂ ਲੈਸ ਦੇ ਨਾਲ ਫਿਨਿਸ਼ਿੰਗ ਦੇ ਕੇ ਇੱਦਾਂ ਇਹਦੇ ਤੇ ਬਟਨ ਲਗਾਏ ਨੇ, ਬਾਹਾਂ ਦੇ ਉੱਪਰ ਡਬਲ ਫਿਨਿਸ਼ਿੰਗ ਦੇ ਕੇ ਨੀਚੇ ਘੇਰੇ ਤੇ ਲੈਸ ਦੀ ਫਿਨਿਸ਼ਿੰਗ, ਬਹੁਤ ਹੀ ਸੋਹਣਾ ਲੱਗਦਾ। ਇਹਦੇ ਨਾਲ ਪਲੇਨ ਡਾਰਕ ਗ੍ਰੀਨ ਕਲਰ ਦੀ ਸਲਵਾਰ ਹੈ ਜੀ ਇਹ ਵਾਲੀ।
ਅਗਲੀ ਤੁਸੀਂ ਦੇਖ ਰਹੇ ਹੋ, ਆਪਾਂ ਬਾਕਸ ਪਲੇਟਾਂ ਵਾਲੀ ਏ ਸ਼ੇਪ ਫਰੋਕ ਬਣਾਈ ਹੈ ਪਿੰਕ ਕਲਰ ਦੇ ਵਿੱਚ, ਪਿੰਕ ਲੈਸ ਦੀ ਫਿਨਿਸ਼ਿੰਗ ਕਰਕੇ, ਨਾਲ ਪੱਟੀ ਲਗਾ ਕੇ ਐਦਾਂ ਵਿੱਚ ਇਹਦੀ ਕਟਿੰਗ ਕਰਕੇ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ। ਨੀਚੇ ਘੇਰੇ ਤੇ ਵੀ ਇਦਾਂ ਹੀ ਆਪਾਂ ਦਿੱਤੀ ਹੈ ਫਿਨਿਸ਼ਿੰਗ। ਲਾਸਟ ਵਾਲਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਵੀ ਏ ਸ਼ੇਪ ਫਰੋਕ ਹੀ ਹੈ ਜੀ, ਕਿਉਂਕਿ ਅੱਜ ਕੱਲ੍ਹ ਏ ਸ਼ੇਪ ਫਰੋਕ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਤੇ ਇਹ ਕੰਫਰਟੇਬਲ ਵੀ ਰਹਿੰਦੀ ਹੈ ਤੇ ਪਾਈ ਹੋਈ ਵੀ ਬਹੁਤ ਸੋਹਣੀ ਲੱਗਦੀ ਹੈ। ਇਹਨੂੰ ਵੀ ਆਪਾਂ ਕਲੀਆਂ ਦੇ ਨਾਲ ਡਿਜ਼ਾਈਨ ਕੀਤਾ, ਬਾਹਾਂ ਨੂੰ ਉਦਾਂ ਹੀ ਪਾਕਿਸਤਾਨੀ ਸਟਾਈਲ ਦੇਖ ਕੇ ਕੀਤਾ ਤੇ ਇਹਦੇ ਵੀ ਪਲਾਜ਼ੋ ਦੇ ਉੱਪਰ ਇਦਾਂ ਵਰਕ ਕੀਤਾ ਸੂਟ ਦੇ ਨਾਲ ਦੇ ਕਲਰ ਦਾ। ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you. ਇਹ ਦੁਪੱਟੇ ਨੇ, ਦੁਪੱਟੇ ਮੈਂ ਤੁਹਾਨੂੰ ਸਾਰੇ ਇੱਕ ਵਾਰੀ ਜੀ ਦਿਖਾ ਦਿੰਦੀ ਹਾਂ। ਕੁਛ ਕੁ ਦੁਪੱਟੇ ਕੋਟੇ ਡੋਰੀ ਦੇ ਨੇ ਇਹਨਾਂ ਦੇ ਨਾਲ, ਕੁਛ ਕੁ ਇਹਨਾਂ ਦੇ ਨਾਲ ਮਸਲੀਨ ਦੇ ਦੁਪੱਟੇ ਲੱਗੇ ਹੋਏ ਨੇ। ਇਹ ਦੇਖੋ, ਕੁਛ ਵਰਕ ਵਾਲੇ ਨੇ ਦੁਪੱਟੇ, ਇਹ ਕੋਟੇ ਡੋਰੀ ਦੇ ਨੇ। ਸਾਰੇ ਸੂਟਾਂ ਨਾਲ ਦੇ ਇਹ ਦੁਪੱਟੇ ਨੇ। ਲੈਸ ਦੇ ਨਾਲ ਆਪਾਂ ਸਾਰਿਆਂ ਨੂੰ ਇੱਦਾਂ ਫਿਨਿਸ਼ਿੰਗ ਦਿੱਤੀ ਹੋਈ ਹੈ, ਅੰਡਰਗਰਾਉਂਡ ਲੈਸ ਲਾ ਕੇ ਉਹਨਾਂ ਨੂੰ ਆਪਾਂ ਫਿਨਿਸ਼ਿੰਗ ਕੀਤੀ ਆ। Double shade tie and dye ਦੇ ਇਹ ਦੁਪੱਟੇ ਨੇ ਸਾਰੇ, ਸਾਰਿਆਂ ਨੂੰ ਲੈਸਾਂ ਦੇ ਨਾਲ ਫਿਨਿਸ਼ਿੰਗ। ਤੁਸੀਂ ਆਪਣੀ ਪਸੰਦ ਦੀ ਲੈਸ ਵੀ ਇਹਨਾਂ ਤੇ ਲਗਵਾ ਸਕਦੇ ਹੋ। ਤੁਸੀਂ ਸਿੰਗਲ ਕਲਰ ਦਾ ਦੁਪੱਟਾ ਕਰਾਉਣਾ, ਉਹ ਕਰਵਾ ਸਕਦੇ ਹੋ, ਡਬਲ ਡਾਈ ਕਰਾਉਣਾ, ਡਬਲ ਡਾਈ ਕਰਵਾ ਸਕਦੇ ਹੋ। ਇਹ ਕੋਟੇ ਡੋਰੀ ਦਾ ਦੁਪੱਟਾ ਜੀ, ਇਹਨੂੰ ਵੀ ਬਹੁਤ ਸੋਹਣੀ ਲੈਸ ਦੇ ਨਾਲ ਆਪਾਂ ਮਲਟੀ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ, ਕਿਉਂਕਿ ਸਾਰੇ ਪ੍ਰਿੰਟਾਂ ਦੇ ਵਿੱਚ ਮਲਟੀ ਕਲਰ ਨੇ ਤਾਂ ਆਪਾਂ ਮਲਟੀ ਲੈਸਾਂ ਹੀ ਇਹਨਾਂ ਦੇ ਉੱਪਰ ਲਾਈਆਂ ਨੇ। ਤੁਸੀਂ ਸਿੰਗਲ ਲਗਵਾਉਣੀ ਹੈ, ਸਿੰਗਲ ਲਗਵਾ ਸਕਦੇ ਹੋ। ਕੁਛ ਕੁ ਵਰਕ ਵਾਲੇ ਦੁਪੱਟੇ ਨੇ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਸਟੱਫ ਦੁਪੱਟਿਆਂ ਦਾ ਲਗਵਾ ਸਕਦੇ ਹੋ। Thank you.